ਮੇਰੀ ਸਮਝ ਨੂੰ ਠੀਕ ਮੰਨਦੀ, ਹੋ ਸਕਦਾ ਮੇਰੀ ਧਰਮ ਪਤਨੀ ਦੀ ਸਮਝ ਉਸ ਨੂੰ ਠੀਕ ਨਾ ਮੰਨਦੀ ਹੋਵੇ। ਕਈ ਵਾਰੀ ਐਸਾ ਹੋ ਜਾਂਦਾ ਹੈ, ਆਪਾਂ ਲੜਦੇ ਰਹਿੰਦੇ ਹਾਂ ਇੱਕ ਦੂਜੇ ਨਾਲ। ਮੈਂ ਕਹਿ ਰਿਹਾ ਛੇ ਹੈ, ਨਾਲ ਦਾ ਸਾਥੀ ਕਹਿੰਦਾ ਨੌ ਹੈ। ਉਹ ਵੀ ਸੱਚ ਕਹਿ ਰਿਹਾ, ਮੈਂ ਵੀ ਸੱਚ ਕਹਿ ਰਿਹਾ। ਉਹਦੀ ਸਮਝ ਕਹਿ ਰਹੀ ਹੈ ਉਹਨੂੰ ਕਿ ਮੈਂ ਠੀਕ ਹਾਂ, ਮੇਰੀ ਸਮਝ ਮੈਨੂੰ ਕਹਿ ਰਹੀ ਹੈ ਮੈਂ ਠੀਕ ਹਾਂ। ਪਰ ਜੇਕਰ ਸਾਡੇ ਚੋਂ ਕੋਈ ਵੱਡਾ ਜਿਹਾ ਜੇਰਾ ਕਰ ਲੈ, ਆਪਣੀ ਥਾਂ ਛੱਡ ਕੇ ਦੂਜੇ ਦੀ ਥਾਂ ਤੇ ਆ ਜਾਏ। ਹੁਣ ਮੈਨੂੰ ਛੇ ਦਿਸਦਾ ਪਿਆ ਹੈ, ਨਾਲ ਦੇ ਨੂੰ ਨੌ ਦਿਸਦਾ ਪਿਆ ਹੈ। ਜੇਕਰ ਮੈਂ ਆਪਣੀ ਥਾਂ ਛੱਡ ਕੇ ਉਧਰ ਨੂੰ ਚਲਾ ਜਾਂ ਤਾਂ ਫਿਰ ਮੈਂ ਕਹਾਂਗਾ ਵੀ ਤੂੰ ਤਾਂ ਠੀਕ ਕਹਿ ਰਿਹਾ ਸੈਂ, ਤੇ ਸੱਚ 'ਚ ਹੀ ਨੌ ਹੈ, ਸੱਚ 'ਚ ਹੀ ਨੌ ਹੈ, ਮੈਂ ਐਸੇ ਹੀ ਲੜਦਾ ਸੀ ਪਿਆ ਤੇਰੇ ਨਾਲ। ਤੋ ਸਾਡੀ ਬਹੁਤੀ ਲੜਾਈ ਬਸ ਇਹ ਛੇ ਤੇ ਨੌ ਦੀ ਹੋਈ ਹੈ, ਸਮਝ ਦੀ ਹੈ।